ਸਤਿ ਸ਼੍ਰੀ ਅਕਾਲ ਜੀ। ਮੈਂ ਸਰਪੰਚ ਰਸਦੀਪ ਸਿੰਘ, ਪਿੰਡ ਕੋਟ ਧਰਮੂ, ਜ਼ਿਲ੍ਹਾ ਮਾਨਸਾ, ਬਲਾਕ ਝੁਨੀਰ, ਹਲਕਾ ਸਰਦੂਲਗੜ੍ਹ ਤੋਂ ਗ੍ਰਾਮ ਪੰਚਾਇਤ ਤੇ ਜਲ ਸਰੋਤ ਵਿਭਾਗ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਮੇਰੇ ਨਾਲ ਸਾਥ ਦੇ ਕੇ ਪਿੰਡ ਦੇ ਵਿੱਚ water ਵਰਕਸ ਦਾ ਸੁਧਾਰ ਕੀਤਾ, ਜੋ ਕਿ water ਵਰਕਸ ਦਾ ਸਾਡੇ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤਕਰੀਬਨ ਸੱਤ ਅੱਠ ਮਹੀਨਿਆਂ ਦੇ ਵਿੱਚ ਅਸੀਂ water ਵਰਕਸ ਦੇ ਵਿੱਚ ਜਿੱਥੇ ਵੀ ਕੋਈ ਪਾਈਪਾਂ ਲੀਕ ਸੀ ਜਾਂ ਨਵੀਆਂ ਪਾਉਣ ਵਾਲੀਆਂ ਸੀ ਪਾਈਪਾਂ, ਸਾਰਾ ਸਿਸਟਮ ਬਦਲ ਕੇ ਮੋਟਰਾਂ ਤੋਂ ਲਾ ਟੋਟਲੀ ਸਾਰਾ ਨਵਾਂ ਚੇਂਜ ਕਰਕੇ ਹਰ ਇੱਕ ਘਰ ਦੇ ਵਿੱਚ ਪਾਣੀ ਪਹੁੰਚਦਾ ਕਰਤਾ ਨਹਿਰੀ, ਜੋ ਕਿ ਸਾਡੇ ਪਿੰਡ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਨਹਿਰੀ ਪਾਣੀ ਪਹੁੰਚਦਾ ਹੋ ਚੁੱਕਿਆ, ਜਿਹਦੇ ਵਿੱਚ ਮੈਂ ਦੁਬਾਰਾ ਫਿਰ ਧੰਨਵਾਦ ਕਰਦਾ ਜਲ ਸਰੋਤ ਵਿਭਾਗ ਦੀ ਟੀਮ ਦਾ। ਜਦੋਂ ਵੀ ਉਹਨਾਂ ਨੂੰ ਅਸੀਂ ਫੋਨ ਕਰਦੇ ਸੀ, ਉਹ ਨਾਲ ਦੀ ਨਾਲ ਸਾਡੇ ਕੋਲ ਹਾਜ਼ਰ ਰਹਿੰਦੇ ਸੀ, ਤੇ ਸਾਰੀ ਪੰਚਾਇਤ ਦਾ ਤੇ ਸਾਰੀ water ਵਰਕਸ ਕਮੇਟੀ ਦਾ, ਜੋ ਮੇਰੇ ਮੋਢੇ ਨਾਲ ਮੋਢਾ ਜੋੜ ਕੇ water ਵਰਕਸ ਸੁਧਾਰ ਕਰਨ ਦੇ ਵਿੱਚ ਮੇਰੀ ਬਹੁਤ ਮਦਦ ਕੀਤੀ, ਜਿਸ ਕਰਕੇ ਅਸੀਂ ਅੱਜ ਦਾਅਵੇ ਨਾਲ ਕਹਿ ਸਕਦੇ ਹਾਂ ਵੀ ਮੇਰੇ ਪਿੰਡ ਕੋਟ ਧਰਮੂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਨਹਿਰੀ ਪਾਣੀ ਪਹੁੰਚਦਾ ਹੋ ਚੁੱਕਿਆ ਗਾ। ਜੇ ਕੋਈ ਵੀ ਟੀਮ ਨੇ ਬਾਹਰੋਂ ਆ ਕੇ ਮੇਰਾ ਪਿੰਡ ਚੈੱਕਅਪ ਕਰਨਾ, ਤਾਂ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਵੀ ਜਦ ਮਰਜ਼ੀ ਆ ਕੇ ਪਿੰਡ ਦਾ ਚੈੱਕਅਪ ਕਰ ਸਕਦੇ ਨੇ। ਹਰ ਇੱਕ ਘਰ ਦੇ ਵਿੱਚ ਨਹਿਰੀ ਪਾਣੀ ਮਿਲੂ ਤੁਹਾਨੂੰ ਟੂਟੀ ਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਮੈਂ ਸਰਪੰਚ ਰਸਦੀਪ ਸਿੰਘ, ਪਿੰਡ ਕੋਟ ਧਰਮੂ, ਜ਼ਿਲ੍ਹਾ ਮਾਨਸਾ, ਬਲਾਕ ਝੁਨੀਰ, ਹਲਕਾ ਸਰਦੂਲਗੜ੍ਹ ਤੋਂ ਗ੍ਰਾਮ ਪੰਚਾਇਤ ਤੇ ਜਲ ਸਰੋਤ ਵਿਭਾਗ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਮੇਰੇ ਨਾਲ ਸਾਥ ਦੇ ਕੇ ਪਿੰਡ ਦੇ ਵਿੱਚ water ਵਰਕਸ ਦਾ ਸੁਧਾਰ ਕੀਤਾ, ਜੋ ਕਿ water ਵਰਕਸ ਦਾ ਸਾਡੇ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤਕਰੀਬਨ ਸੱਤ ਅੱਠ ਮਹੀਨਿਆਂ ਦੇ ਵਿੱਚ ਅਸੀਂ water ਵਰਕਸ ਦੇ ਵਿੱਚ ਜਿੱਥੇ ਵੀ ਕੋਈ ਪਾਈਪਾਂ ਲੀਕ ਸੀ ਜਾਂ ਨਵੀਆਂ ਪਾਉਣ ਵਾਲੀਆਂ ਸੀ ਪਾਈਪਾਂ, ਸਾਰਾ ਸਿਸਟਮ ਬਦਲ ਕੇ ਮੋਟਰਾਂ ਤੋਂ ਲਾ ਟੋਟਲੀ ਸਾਰਾ ਨਵਾਂ ਚੇਂਜ ਕਰਕੇ ਹਰ ਇੱਕ ਘਰ ਦੇ ਵਿੱਚ ਪਾਣੀ ਪਹੁੰਚਦਾ ਕਰਤਾ ਨਹਿਰੀ, ਜੋ ਕਿ ਸਾਡੇ ਪਿੰਡ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਨਹਿਰੀ ਪਾਣੀ ਪਹੁੰਚਦਾ ਹੋ ਚੁੱਕਿਆ, ਜਿਹਦੇ ਵਿੱਚ ਮੈਂ ਦੁਬਾਰਾ ਫਿਰ ਧੰਨਵਾਦ ਕਰਦਾ ਜਲ ਸਰੋਤ ਵਿਭਾਗ ਦੀ ਟੀਮ ਦਾ। ਜਦੋਂ ਵੀ ਉਹਨਾਂ ਨੂੰ ਅਸੀਂ ਫੋਨ ਕਰਦੇ ਸੀ, ਉਹ ਨਾਲ ਦੀ ਨਾਲ ਸਾਡੇ ਕੋਲ ਹਾਜ਼ਰ ਰਹਿੰਦੇ ਸੀ, ਤੇ ਸਾਰੀ ਪੰਚਾਇਤ ਦਾ ਤੇ ਸਾਰੀ water ਵਰਕਸ ਕਮੇਟੀ ਦਾ, ਜੋ ਮੇਰੇ ਮੋਢੇ ਨਾਲ ਮੋਢਾ ਜੋੜ ਕੇ water ਵਰਕਸ ਸੁਧਾਰ ਕਰਨ ਦੇ ਵਿੱਚ ਮੇਰੀ ਬਹੁਤ ਮਦਦ ਕੀਤੀ, ਜਿਸ ਕਰਕੇ ਅਸੀਂ ਅੱਜ ਦਾਅਵੇ ਨਾਲ ਕਹਿ ਸਕਦੇ ਹਾਂ ਵੀ ਮੇਰੇ ਪਿੰਡ ਕੋਟ ਧਰਮੂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਨਹਿਰੀ ਪਾਣੀ ਪਹੁੰਚਦਾ ਹੋ ਚੁੱਕਿਆ ਗਾ। ਜੇ ਕੋਈ ਵੀ ਟੀਮ ਨੇ ਬਾਹਰੋਂ ਆ ਕੇ ਮੇਰਾ ਪਿੰਡ ਚੈੱਕਅਪ ਕਰਨਾ, ਤਾਂ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਵੀ ਜਦ ਮਰਜ਼ੀ ਆ ਕੇ ਪਿੰਡ ਦਾ ਚੈੱਕਅਪ ਕਰ ਸਕਦੇ ਨੇ। ਹਰ ਇੱਕ ਘਰ ਦੇ ਵਿੱਚ ਨਹਿਰੀ ਪਾਣੀ ਮਿਲੂ ਤੁਹਾਨੂੰ ਟੂਟੀ ਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।